ਸਤਿ ਸ਼੍ਰੀ ਅਕਾਲ ਜੀ ਭੈਣਾਂ ਦਾ, ਕੀ ਹਾਲ ਚਾਲ ਹੈ? ਅੱਜ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ ਤੇ ਬਹੁਤ ਪਸੰਦ ਆਉਣ ਵਾਲੇ ਸੂਟ ਨੇ। ਸਿਲਕ ਬਨਾਰਸੀ ਦੇ ਉੱਪਰ ਰੈਡੀ ਕੀਤੇ ਨੇ ਸੂਟ ਔਰ ਬਹੁਤ ਜ਼ਿਆਦਾ ਇਹਨਾਂ ਦੀ ਡਿਮਾਂਡ ਸੀਗੀ, ਕਿਉਂਕਿ ਆਪਾਂ ਨੈਕਸਟ ਈਅਰ ਇਹਨਾਂ ਨੂੰ ਅਪਲੋਡ ਕੀਤਾ ਸੀ ਤੇ ਬਹੁਤ ਜ਼ਿਆਦਾ ਸੋਹਣਾ ਰਿਸਪਾਂਸ ਮਿਲਿਆ ਸੀ। ਉਸ ਟਾਈਮ ਇਹ ਸਾਰਾ ਆਪਣਾ ਸਟਾਕ ਸਟਾਕ ਸੋਲਡ ਹੋ ਗਿਆ ਸੀਗਾ, ਸੋ ਨਵਾਂ ਸਟਾਕ ਰੈਡੀ ਕੀਤਾ, ਬਹੁਤ ਜ਼ਿਆਦਾ ਸੋਹਣਾ। ਡਿਜ਼ਾਈਨਰ ਸੂਟਸ ਵੀ ਆਪਾਂ ਲੈ ਕੇ ਆਏ ਹਾਂ, ਹੈਵੀ ਤੋਂ ਹੈਵੀ ਤੁਸੀਂ ਆਰਡਰ ਤੇ ਤਿਆਰ ਕਰਵਾ ਸਕਦੇ ਹੋ ਹਰ ਤਰ੍ਹਾਂ ਦਾ ਡਿਜ਼ਾਈਨ। ਸੋ ਵੈਲਵਟ ਦੀ ਡਿਮਾਂਡ ਤਾਂ ਹੁਣ ਬਹੁਤ ਜ਼ਿਆਦਾ ਹੈ, ਸਪੈਸ਼ਲ ਸ਼ਾਈਨਿੰਗ ਵਾਲੀ ਪਿਓਰ ਵੈਲਵਟ ਬਹੁਤ ਜ਼ਿਆਦਾ ਸ਼ਾਈਨ ਹੁੰਦੀ ਆ ਔਰ ਬਹੁਤ ਜ਼ਿਆਦਾ ਸੋਹਣੇ ਸੂਟ ਹੁੰਦੇ ਨੇ। ਸੋ ਇਹਨਾਂ ਨੂੰ ਤੁਸੀਂ ਆਰਡਰ ਕਰਨ ਲਈ WhatsApp ਤੇ ਮੈਸੇਜ ਕਰ ਸਕਦੇ ਹੋ। ਇਸ ਤਰ੍ਹਾਂ ਬਣਿਆ ਹੋਇਆ ਸੈੱਟ ਵੀ ਲੈ ਸਕਦੇ ਹੋ। ਜੇ ਤੁਸੀਂ ਇਹਨਾਂ ਚੋਂ ਇੱਕ ਫੈਬਰਿਕ ਲੈਣਾ ਹੋਵੇ, ਚਾਹੇ ਲਾਈਨਾਂ ਵਾਲਾ ਜਾਂ ਡਾਟਸ ਵਾਲਾ, ਤਾਂ ਉਹ ਵੀ ਤੁਸੀਂ ਲੈ ਸਕਦੇ ਹੋ, ਕਿਉਂਕਿ ਦੋਨਾਂ ਦਾ ਪਰ ਮੀਟਰ ਦੇ ਅਕੋਰਡਿੰਗ ਪ੍ਰਾਈਸ ਹੈਗਾ ਅਲੱਗ-ਅਲੱਗ। ਤੇ ਜੇ ਤੁਸੀਂ ਢਾਈ ਢਾਈ ਮੀਟਰ ਸ਼ਰਟ ਤੇ ਬਾਟਮ ਦਾ ਲੈਣਾ, ਉਹ ਵੀ ਲੈ ਸਕਦੇ ਹੋ। ਇਹ ਪੂਰਾ ਸੈੱਟ ਵਾਈਜ਼ ਤੁਹਾਨੂੰ ਸ਼ੋ ਹੋ ਰਿਹਾ ਵਿਦ ਦੁਪੱਟਾ, ਤੇ ਬਟ ਤੁਸੀਂ ਦੁਪੱਟਾ ਇਹਦੇ ਵਿੱਚ ਸਕਿੱਪ ਕਰਵਾ ਸਕਦੇ ਹੋ ਜੇ ਨਹੀਂ ਲੈਣਾ ਚਾਹੁੰਦੇ। ਬਟ ਸਾਰਾ ਸੂਟ ਜਿਹੜਾ ਵਿਦ ਦੁਪੱਟਾ ਹੀ ਆਪਾਂ ਦਿਖਾ ਰਹੇ ਹਾਂ, ਸਾਰਾ ਸੂਟ ਫੁੱਲ ਸੂਟ ਤੁਸੀਂ ਲੈ ਸਕਦੇ ਹੋ ਜੀ।